ਜੇ ਸਾਡਾ ਪਿਓ ਭਰ ਜਵਾਨੀ ਖੇਤ ਗਿਆ ਸੱਪ ਲੜ ਕੇ ਨਾ ਮਰਦਾ, ਤਾਂ ਜਿਹਨੂੰ ਅਸੀਂ ਹੁਣ ਚਾਚਾ ਕਹਿੰਦੇ ਹਾਂ, ਉਹਨੂੰ ਭੂਆ ਕਿਹਾ ਕਰਨਾ ਸੀ, ਭੂਆ ਨਸੀਬ। ਸਾਡਾ ਕੋਈ ਫੁੱਫੜ ਵੀ ਹੋਣਾ ਸੀ ਤੇ ਭੂਆ ਦੇ ਨਿਆਣੇ ਵੀ। ਉਹਨਾਂ ਨੇ ਗਰਮੀਆਂ ਦੀਆਂ ਛੁੱਟੀਆਂ 'ਚ ਆਪਣੇ ਨਾਨਕੇ ਤੇ ਅਸੀਂ ਭੂਆ ਪਿੰਡ ਜਾਇਆ ਕਰਨਾ ਸੀ। ਬਾਪੂ ਦੇ ਭੋਗ ਵਾਲੇ ਦਿਨ ਨਾਨਕਿਆਂ ਨੇ ਤੋਰੀ ਸੀ ਗੱਲ ਮਾਂ ਨੂੰ ਲਿਜਾਣ ਦੀ, ਪਰ ਚਾਚਾ ਨਸੀਬ ਕਹਿੰਦਾ, ਮੈਂ ਨਹੀਂ ਜਾਣ ਦੇਣਾ ਆਪਦੇ ਭਰਾ ਦੀ ਲਾਵਾਂ ਲੈ ਕੇ ਆਂਦੀ ਨੂੰ, ਨਹੀਂ ਜਾਣ ਦੇਣਾ ਛੱਡ ਕੇ ਰੋਂਦੇ ਬਿਲਕਦੇ ਭਤੀਜੇ ਭਤੀਜੀਆਂ ਨੂੰ, ਨਾ ਮੈਂ ਆਪ ਜਾਵਾਂ ਨਾ ਭਾਬੀ ਨੂੰ ਜਾਣ ਦੇਵਾਂ। ਜਿੱਦ ਐਸੀ ਫੜੀ ਕਿ ਸਿਰੇ ਤਾਈਂ ਪੁਗਾ ਛੱਡੀ। ਉਹ ਇੱਕ ਜਵਾਨ ਜਹਾਨ ਕੁੜੀ ਨੇ ਨੰਗੀ ਤਲਵਾਰ ਮੂਹਰੇ ਧੌਣ ਕਰ ਦਿੱਤੀ। ਸਿਰ ਪੱਗ ਬੰਨ੍ਹਾ ਲਈ ਸੀ। ਇੱਕ ਵਾਰ ਦੀ ਬੱਝੀ ਉਹਨੇ ਫੇਰ ਨਹੀਂ ਲਾਹੀ। ਅੰਮ੍ਰਿਤ ਛਕ ਲਿਆ, ਬਾਣਾ ਬਦਲ ਲਿਆ, ਬੰਦਿਆਂ ਵਾਲਾ ਉਹਦੇ 'ਤੇ ਜਚਿਆ ਵੀ ਬਹੁਤ। ਸਕੂਟਰ, ਮੋਟਰਸਾਈਕਲ, ਟਰੈਕਟਰ ਸਾਰਾ ਕੁਝ ਚਲਾਉਣਾ ਸਿੱਖਿਆ। ਸਾਰੀ ਉਮਰ ਦਸ ਕਿੱਲਿਆਂ ਦੀ ਵਾਹੀ ਕੀਤੀ। ਆਪ ਫਸਲ ਬੀਜਣੀ, ਪਾਲਣੀ, ਵੇਚਣੀ, ਆੜ੍ਹਤੀਆਂ ਨਾਲ ਹਿਸਾਬ ਕਿਤਾਬ ਕਰਨਾ। ਟੱਬਰ ਨੂੰ ਕੋਈ ਕਮੀ ਨਹੀਂ ਆਉਣ ਦਿੱਤੀ। ਆਪਣੀ ਜ਼ਿੰਦਗੀ ਵਾਰ ਦਿੱਤੀ, ਪਰ ਕਦੇ ਸੀ ਨਹੀਂ ਕੀਤੀ। ਅਕਸਰ ਸੋਚਦਾ ਵਾਂ, ਕਿੰਨਾ ਔਖਾ ਹੁੰਦਾ ਹੋਵੇਗਾ ਆਪਣੇ ਜਜ਼ਬਾਤਾਂ ਦੀ ਕੁਰਬਾਨੀ ਦੇ ਦੇਣਾ, ਆਪਣੇ ਨਫ਼ਸ ਨੂੰ ਮਾਰ ਦੇਣਾ। ਜ਼ਿੰਦਗੀ ਇੱਕ ਵਾਰੀ ਤਾਂ ਮਿਲਦੀ ਹੈ, ਜਿਉਂ ਲਈ ਜਿਉਂ ਲਈ, ਨਹੀਂ ਤਾਂ ਕੋਈ ਮੁਆਵਜ਼ਾ ਨਹੀਂ। ਸਖੀਆਂ ਸਹੇਲੀਆਂ ਨੂੰ ਵਿਆਹੀਆਂ ਜਾਂਦੀਆਂ ਦੇਖ ਕੇ ਕਦੇ ਕੋਈ ਵਿਚਾਰ ਉਹਨੂੰ ਵੀ ਤਾਂ ਫੁਰਿਆ ਹੋਵੇਗਾ। ਮੇਰਾ ਵੱਸ ਚੱਲੇ, ਮੈਂ ਉਹਨੂੰ ਦੁਬਾਰਾ ਜ਼ਿੰਦਗੀ ਜਿਉਣ ਦੀ ਮੋਹਲਤ ਦੇਵਾਂ। ਆਰੀ ਦੇ ਤਾਂ ਇੱਕ ਪਾਸੇ ਦੰਦੇ ਹੁੰਦੇ ਨੇ, ਪਰ ਇਸ ਸਮਾਜ ਦੇ, ਦੁਨੀਆ ਦੇ ਦੋਹੀਂ ਪਾਸੇ ਨਹੀਂ, ਸਗੋਂ ਸੇਹ ਵਾਂਗ ਚਾਰੇ ਪਾਸੇ ਕੰਡੇ ਹੀ ਕੰਡੇ ਐ। ਕਈ ਵਾਰ ਆਖ ਵੀ ਦਿੰਦੇ ਨੇ, ਨਸੀਬ ਨੇ ਐਵੇਂ ਪੰਗਾ ਲਿਆ ਨਸੀਬ ਸਿੰਘ ਬਣ ਕੇ। ਉਦੋਂ ਪਤਾ ਲੱਗੂ ਜਦੋਂ ਬੁੱਢੇ ਵਾਰੇ ਭਤੀਜੇ ਭਤੀਜ ਨੂੰਹਾਂ ਨੇ ਢੂਏ ਵਿੱਚ ਲੱਤ ਮਾਰੀ, ਫੇਰ ਪਛਤਾਊ। ਪਰ ਅਸੀਂ ਜਾਣਦੇ ਹਾਂ, ਜੇ ਚਾਚੇ ਨੇ ਦੁੱਖ ਦੀ ਘੜੀ 'ਚ ਟੱਬਰ ਦੀ ਵਾਂਗਡੋਰ ਨਾ ਸਾਂਭੀ ਹੁੰਦੀ, ਅਸੀਂ ਅਨਾਥ ਹੋ ਜਾਣਾ ਸੀ, ਰੁਲ ਜਾਣਾ ਸੀ। ਚਾਚਾ ਹੁਣ ਸੱਠਾਂ ਨੂੰ ਟੱਪ ਗਿਆ ਏ। ਦਿਲ ਕਰਦਾ ਹੁੰਦਾ ਉਹਦੇ ਦਿਲ ਦੀਆਂ ਬੁੱਝਣ ਨੂੰ, ਪਰ ਜੁਰਤ ਨਹੀਂ ਪੈਂਦੀ ਉਹ ਤੋਂ ਕੋਈ ਗੱਲ ਪੁੱਛਣ ਦੀ। ਉਂਝ ਉਹਦੀ ਰੋਹਬਦਾਰ ਅੱਖ ਦੱਸਦੀ ਏ, ਸਾਰੀਆਂ ਕੁੜੀਆਂ ਚਿੜੀਆਂ ਨਹੀਂ ਹੁੰਦੀਆਂ, ਸਾਰੀਆਂ ਕੁੜੀਆਂ ਪੀਂਘਾਂ ਝੂਟਣ ਤੇ ਗੀਟੇ ਖੇਡਣ ਵਾਲੀਆਂ ਨਹੀਂ ਹੁੰਦੀਆਂ, ਸਾਰੀਆਂ ਕੁੜੀਆਂ ਕਮਜ਼ੋਰ ਨਹੀਂ ਹੁੰਦੀਆਂ, ਸਾਰੀਆਂ ਕੁੜੀਆਂ ਮਾਪਿਆਂ 'ਤੇ ਬੋਝ ਨਹੀਂ ਬਣਦੀਆਂ। ਕੁੜੀਆਂ ਵੀ ਬੁਢਾਪੇ 'ਚ ਮਾਂ-ਬਾਪ ਦੀ ਡੰਗੋਰੀ ਬਣ ਸਕਦੀਆਂ ਨੇ। ਸਾਰੀਆਂ ਕੁੜੀਆਂ ਗੂੜ੍ਹੇ ਰੰਗੇ ਸੂਟਾਂ, ਸਜਣ ਸੰਵਰਨ ਦੀਆਂ ਤੇ ਨੱਚਣ ਟੱਪਣ ਦੀਆਂ ਸ਼ੌਕੀਨ ਨਹੀਂ ਹੁੰਦੀਆਂ।
ਸਾਰੀਆਂ ਕੁੜੀਆਂ ਉਂਗਲ ਤੇ ਪਰਾਂਦਾ ਘੁਮਾਉਣ ਵਾਲੀਆਂ ਨਹੀਂ ਹੁੰਦੀਆਂ। ਸਾਰੀਆਂ ਕੁੜੀਆਂ ਰਾਜਕੁਮਾਰਾਂ ਦੇ ਸੁਪਨੇ ਨਹੀਂ ਲੈਂਦੀਆਂ। ਜੇ ਜੰਮਣ ਤੋਂ ਹੀ ਬੇਗਾਨਾ ਧਨ ਪਰਾਈ ਚੀਜ਼ ਸ਼ਬਦ ਨਾ ਸੁਣਨੇ ਪੈਣ ਤਾਂ ਕਈਆਂ ਨੇ ਕਿਸੇ ਦੇ ਲੜ ਲੱਗਣ ਦੇ ਖਿਲਾਫ ਵੀ ਭੁਗਤ ਜਾਣਾ ਸੀ। ਜੇ ਰਾਂਝਾ ਹੀਰ ਹੀਰ ਕਹਿੰਦਾ ਹੀਰ ਨਹੀਂ ਹੋ ਸਕਦਾ, ਕੁਝ ਰਾਂਝਾ ਰਾਂਝਾ ਕਹਿੰਦੀਆਂ ਰਾਂਝਾ ਹੋਣ ਤੋਂ ਮੁਨਕਰ ਵੀ ਹੋ ਜਾਂਦੀਆਂ ਨੇ ਤੇ ਆਪਣੀ ਅਲਹਿਦਾ ਹੋਂਦ ਦਾ ਝੰਡਾ ਬੁਲੰਦ ਕਰ ਦਿੰਦੀਆਂ ਨੇ। ਬਸ਼ੀਰ ਖਾਨ ਪੁੱਤਰ ਸਪੁੱਤਰ ਮਾਂ ਬਸ਼ੀਰਾਂ, ਤੇਰਾਂ ਜੁਲਾਈ ਵੀਹ ਸੌ ਇੱਕੀ।